ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਬਚੇ ਗੁੰਨੇ ਹੋਏ ਆਟੇ ਤੋਂ ਆਲੂ ਮਟਰ ਦੀ ਖਸਤਾ ਕਚੌਰੀ ਤੇ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਰਿਕੁਐਸਟ ਹੈ ਕਿ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਕਚੌਰੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਲੂ ਮਸਾਲਾ ਤਿਆਰ ਕਰਾਂਗੇ। ਆਲੂ ਮਸਾਲਾ ਬਣਾਉਣ ਵਾਸਤੇ ਆਪਾਂ ਫਰਾਈ ਪੈਨ ਨੂੰ ਗੈਸ ਦੇ ਉੱਪਰ ਰੱਖ ਲਿਆ ਤੇ ਫਰਾਈ ਪੈਨ ਦੇ ਵਿੱਚ ਆਪਾਂ ਪਾ ਦਾਂਗੇ ਹੁਣ 1 ਚਮਚ ਰਿਫਾਈਨਡ ਤੇਲ। ਹਾਂਜੀ, ਤੇਲ ਗਰਮ ਹੋ ਗਿਆ। ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਅੱਧਾ ਕੁ ਚਮਚ ਪਾ ਦਾਂਗੇ ਸਾਬਤ ਧਨੀਆ, ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ ਤੇ ਹਲਕਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਤੇ ਦੋ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਆਪਾਂ ਅਦਰਕ, ਇਹਨੂੰ ਵੀ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਭੁੰਨ ਲਾਂਗੇ। ਗੈਸ ਇੱਕ ਵਾਰੀ ਆਪਾਂ ਥੋੜਾ ਜਿਹਾ ਸਲੋ ਕਰ ਦਾਂਗੇ ਕਿ ਤੜਕਾ ਆਪਣਾ ਮੱਚ ਨਾ ਜਾਵੇ। ਬਸ ਜ਼ਿਆਦਾ ਨਹੀਂ ਆਪਾਂ ਭੁੰਨਣਾਗਾ, ਹਲਕਾ ਜਿਹਾ ਭੁੰਨਣਾਗਾ ਵੀ ਇਹਨਾਂ ਦਾ ਕੱਚਾਪਨ ਦੂਰ ਹੋ ਜਾਵੇ, ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਣਾਗਾ। ਮਟਰਾਂ ਨੂੰ ਆਪਾਂ ਪਹਿਲਾਂ ਉਬਾਲ ਕੇ ਰੱਖ ਲਿਆ ਸੀਗਾ ਤੇ ਬਿਲਕੁਲ ਇਹ ਸੌਫਟ ਹੋ ਗਏ, ਇਹ ਪਾ ਦਾਂਗੇ। ਹਾਂਜੀ, ਮਟਰਾਂ ਨੂੰ ਆਪਾਂ ਹਲਕਾ ਹਲਕਾ ਮੈਸ਼ ਕਰ ਲਿਆ ਗਾ ਤੇ ਵਧੀਆ ਜਿਹਾ ਆਪਾਂ ਭੁੰਨ ਵੀ ਲਿਆ ਗਾ। ਹੁਣ ਆਪਣੇ ਕੋਲੇ ਹੈਗੇ ਆ 3 ਉਬਲੇ ਹੋਏ ਆਲੂ। ਆਲੂਆਂ ਨੂੰ ਆਪਾਂ ਪਹਿਲਾਂ ਉਬਾਲ ਲਿਆ ਸੀ, ਉਬਾਲ ਕੇ ਆਪਾਂ ਇਹਨਾਂ ਨੂੰ ਛਿੱਲ ਲਿਆ। ਛਿੱਲ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮੈਸ਼ ਕਰਕੇ ਰੱਖ ਲਿਆ ਸੀ, ਇਹ ਪਾ ਦਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਦੇ ਵਿੱਚ ਮਿਕਸ ਕਰ ਦਾਂਗੇ ਤੇ ਆਲੂਆਂ ਨੂੰ ਵੀ ਆਪਾਂ ਹਲਕਾ ਜਿਹਾ ਸੇਕ ਲਵਾ ਲਾਂਗੇ। ਜੇ ਤੁਸੀਂ ਹੋਰ ਵੀ ਕੋਈ ਸਬਜ਼ੀ ਖਾਣਾ ਪਸੰਦ ਕਰਦੇ, ਤੁਸੀਂ ਹੋਰ ਵੀ ਪਾ ਸਕਦੇ ਹੋ ਸਬਜ਼ੀ, ਜਿਵੇਂ ਕਿ ਸ਼ਿਮਲਾ ਮਿਰਚ ਹੋਈ ਜਾਂ ਬੰਦ ਗੋਭੀ ਹੋਈ। ਆਲੂਆਂ ਨੂੰ ਆਪਾਂ ਹਲਕਾ ਜਿਹਾ ਸੇਕ ਲਵਾ ਲਿਆ। ਹੁਣ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਥੋੜੀ ਜਿਹੀ ਪਾ ਦਾਂਗੇ ਆਪਾਂ ਹਲਦੀ ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ ਤੇ ਥੋੜੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਚਾਹੋ ਤਾਂ ਤੁਸੀਂ ਕੁੱਟੀ ਹੋਈ ਲਾਲ ਮਿਰਚ ਵੀ ਪਾ ਸਕਦੇ, ਵੈਸੇ ਆਪਾਂ ਹਰੀਆਂ ਮਿਰਚਾਂ ਪਾਈਆਂ, ਆਪਾਂ ਥੋੜੀ ਜਿਹੀ ਲਾਲ ਮਿਰਚ ਹੀ ਪਾਈ ਆ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਚਾਟ ਮਸਾਲਾ ਹੈ ਨਹੀਂ ਤਾਂ ਤੁਸੀਂ ਅਮਚੂਰ ਪਾਊਡਰ ਵੀ ਪਾ ਸਕਦੇ ਆ। ਇਹਦੇ ਨਾਲ ਕੀ ਆਲੂ ਮਸਾਲਾ ਵਧੀਆ ਬਣ ਜਾਂਦਾ, ਫਿਰ ਕਰਾਰਾ ਜਿਹਾ ਬਣ ਜਾਂਦਾ ਹੈਗਾ, ਚਟਪਟਾ ਜਿਹਾ। ਹੁਣ ਚੰਗੀ ਤਰ੍ਹਾਂ ਆਪਾਂ ਆਲੂਆਂ ਦੇ ਵਿੱਚ ਮਿਕਸ ਕਰ ਦਾਂਗੇ। ਮਸਾਲੇ ਨੂੰ ਵੀ ਆਪਾਂ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ। ਤੇ ਹੁਣ ਪਾ ਦਾਂਗੇ ਆਪਾਂ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ, ਕਿਉਂਕਿ ਧਨੀਆ ਵਧੀਆ ਫਰੈਸ਼ ਫਰੈਸ਼ ਆਉਂਦਾ ਹੈਗਾ।
ਹੁਣ ਚੰਗੀ ਤਰ੍ਹਾਂ ਆਪਾਂ ਧਨੀਏ ਨੂੰ ਵੀ ਆਲੂ ਦੇ ਵਿੱਚ ਮਿਕਸ ਕਰ ਦਿੰਨੇ ਆ। ਜ਼ਿਆਦਾ ਕੋਈ ਆਪਾਂ ਮਸਾਲੇ ਨਹੀਂ ਪਾਏ, ਸਿਰਫ ਨਾਰਮਲੀ ਮਸਾਲੇ ਪਾਏ ਆ, ਜਿਹੜੇ ਆਪਣੀ ਰਸੋਈ ਦੇ ਵਿੱਚ ਰੋਜ਼ਾਨਾ ਮਸਾਲੇ ਹੁੰਦੇ ਉਹੀ ਮਸਾਲੇ ਪਾਏ ਆ। ਕੋਈ ਜ਼ਿਆਦਾ ਹੋਰ ਮਸਾਲੇ ਨਹੀਂ ਪਾਏ। ਤੇ ਜੇ ਤੁਸੀਂ ਜ਼ਿਆਦਾ ਮਸਾਲੇ ਵੀ ਪਾਉਣਾ ਚਾਹੁੰਦੇ, ਤੁਸੀਂ ਜ਼ਿਆਦਾ ਮਸਾਲੇ ਵੀ ਐਡ ਕਰ ਸਕਦੇ ਹੋ। ਵੈਸੇ ਇੰਨੇ ਮਸਾਲੇ ਕਾਫੀ ਆ। ਹਾਂਜੀ, ਤੇ ਥੋੜ੍ਹਾ ਜਿਹਾ ਆਪਣੇ ਕੋਲੇ ਹੈਗਾ ਬਚਿਆ ਹੋਇਆ ਆਟਾ, ਇਹ ਆਪਣੇ ਕੋਲੇ ਬਚ ਗਿਆ ਸੀ ਸੁਬਾਹ ਦੇ ਟਾਈਮ ਤੇ, ਤੇ ਇੰਨਾ ਸਾਰਾ ਹੈਗਾ ਆਟਾ ਤੇ ਕਾਫੀ ਇਹਦੇ ਮਤਲਬ ਵੀ ਕਚੌਰੀਆਂ ਬਣ ਜਾਣਗੀਆਂ। ਤੇ ਹੁਣ ਆਪਾਂ ਇੱਕ ਲੈ ਲਾਂਗੇ ਛੋਟੀ ਜਿਹੀ ਪਰਾਤ, ਤੇ ਪਰਾਤ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾ ਲਾਂਗੇ ਰਿਫਾਈਂਡ ਤੇਲ। ਤੇ ਹੁਣ ਆਪਾਂ ਬਚਿਆ ਹੋਇਆ ਗੁੰਨਿਆ ਆਟਾ ਲੈ ਲਾਂਗੇ ਤੇ ਆਟੇ ਨੂੰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਮੁੱਕੀ ਦੇ ਦਾਂਗੇ। ਜੇ ਕਈ ਵਾਰ ਨਹੀਂ ਵੀ ਬਚਿਆ ਹੋਇਆ ਆਟਾ ਹੁੰਦਾ ਆਪਣੇ ਕੋਲੇ ਗੁੰਨਿਆ, ਕਈ ਵਾਰ ਨਹੀਂ ਬਚਦਾ, ਤੇ ਆਪਾਂ ਆਟੇ ਨੂੰ ਤੁਰੰਤ ਫਿਰ ਗੁੰਨ ਕੇ ਤੇ ਕਚੌਰੀਆਂ ਆਪਾਂ ਬਣਾ ਸਕਦੇ ਹਾਂ। ਹੁਣ ਚੰਗੀ ਤਰ੍ਹਾਂ ਆਪਾਂ ਆਟੇ ਨੂੰ ਮੁੱਕੀ ਦੇਤੀ ਆ। ਹੁਣ ਆਟੇ ਆਪਾਂ ਥੋੜ੍ਹੀ ਜਿਹੀ ਨਾ ਲੋਈ ਤੋੜ ਲਾਂਗੇ, ਯਾਨੀ ਕਿ ਛੋਟਾ ਜਿਹਾ ਪੇੜਾ ਬਣਾ ਲਾਂਗੇ, ਐਡਾ ਕੁ ਪੇੜਾ ਬਣਾ ਲਾਂਗੇ ਆਪਾਂ। ਐਡਾ ਸਾਰਾ ਪੇੜਾ ਬਣਾ ਲਾਂਗੇ। ਪਹਿਲਾਂ ਆਪਾਂ ਐਡੇ ਐਡੇ ਪੇੜੇ ਬਣਾ ਕੇ ਰੱਖ ਲਾਂਗੇ, ਉਸ ਤੋਂ ਬਾਅਦ ਹੀ ਆਪਾਂ ਕਚੌਰੀਆਂ ਬਣਾਵਾਂਗੇ। ਹੱਥਾਂ ਨੂੰ ਨਾ ਤੇਲ ਲਾ ਲੈਣਾ ਗਾ ਵੀ ਕਈ ਵਾਰ ਆਟਾ ਨਾਲ ਨਾ ਚੁੰਬੜੇ। ਹੁਣ ਦੇਖਦੇ ਹਾਂ ਆਪਣੀਆਂ ਕਚੌਰੀਆਂ ਕਿੰਨੀਆਂ ਬਣਦੀਆਂ ਇੰਨੇ ਆਟੇ ਦੀਆਂ। ਹਾਂਜੀ, ਕੇਰਾਂ ਆਪਾਂ ਇੰਨੇ ਆ ਪੇੜੇ ਬਣਾ ਲਏ ਆ, ਹੁਣ ਆਪਾਂ ਬਣਾਵਾਂਗੇ ਕਚੌਰੀਆਂ। ਹਾਂਜੀ, ਥੋੜ੍ਹਾ ਜਿਹਾ ਆਪਾਂ ਸੁੱਕਾ ਆਟਾ ਲੈ ਲਿਆ ਤੇ ਹੁਣ ਸੁੱਕਾ ਆਟਾ ਆਪਾਂ ਪੇੜੇ ਨੂੰ ਲਾ ਲਾਂਗੇ ਤੇ ਪੇੜੇ ਨੂੰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਚੌੜਾਈ ਦੇ ਵਿੱਚ ਕਰ ਲਾਂਗੇ। ਦੋਨੇ ਹੱਥਾਂ ਨਾਲ ਇਸ ਤਰ੍ਹਾਂ ਆਪਾਂ ਚੌੜਾਈ 'ਚ ਕਰ ਲੈਣਾ ਗਾ। ਇਸ ਤਰ੍ਹਾਂ ਆਪਾਂ ਹੁਣ ਚੌੜਾਈ ਦੇ ਵਿੱਚ ਕਰ ਲਿਆ ਗਾ, ਥੋੜ੍ਹਾ ਜਿਹਾ ਆਪਾਂ ਹੋਰ ਕਰ ਲੈਣੇ ਚੌੜਾਈ 'ਚ। ਤੇ ਜਿਹੜਾ ਹੁਣ ਆਪਾਂ ਆਲੂ ਮਸਾਲਾ ਬਣਾ ਕੇ ਰੱਖਿਆ ਸੀ, ਉਹ ਆਪਾਂ ਹੁਣ ਇਹਦੇ ਵਿੱਚ ਭਰ ਲਾਂਗੇ। ਜਿੰਨਾ ਕੁ ਮਸਾਲਾ ਪੈਂਦਾ ਹੋਇਆ ਪੇੜੇ ਦੇ ਵਿੱਚ, ਓਨਾ ਕੁ ਆਪਾਂ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ। ਇੱਥੋਂ ਮੋਟਾ ਜਿਹਾ ਨਹੀਂ ਬਣਾਵਾਂਗੇ ਆਪਾਂ, ਥੋੜ੍ਹਾ ਜਿਹਾ ਆਪਾਂ ਸੁੱਕਾ ਆਟਾ ਲਾ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਕੱਟ ਦਾਂਗੇ ਤੇ ਦੂਜੇ ਆਟੇ ਦੇ ਵਿੱਚ ਆਪਾਂ ਇਹਨੂੰ ਰੱਖ ਦਾਂਗੇ। ਹੁਣ ਆਪਾਂ ਸੁੱਕਾ ਥੋੜ੍ਹਾ ਜਿਹਾ ਆਟਾ ਲਾ ਕੇ ਤੇ ਇਸ ਤਰ੍ਹਾਂ ਆਪਾਂ ਦਬਾ ਲਾਂਗੇ। ਬਹੁਤ ਸੌਖਾ ਤਰੀਕਾ ਹੈਗਾ, ਨਾ ਵੇਲਣ ਦੀ ਲੋੜ ਹੈਗੀ ਆ।
ਇਸ ਤਰ੍ਹਾਂ ਆਪਾਂ ਰੱਖ ਦਾਂਗੇ ਤੇ ਪਲੇਟ ਦੇ ਵਿੱਚ ਇਸੇ ਤਰ੍ਹਾਂ ਸਾਰੀਆਂ ਕਚੌਰੀਆਂ ਬਣਾ ਕੇ ਰੱਖ ਲਾਂਗੇ। ਹੁਣ ਮੈਂ ਤੁਹਾਨੂੰ ਦੂਜੀ ਕਚੌਰੀ ਵੀ ਬਣਾ ਕੇ ਦਿਖਾਉਣੀ ਆ। ਇਸੇ ਤਰ੍ਹਾਂ ਆਪਾਂ ਹੁਣ ਫੇਰ ਫੈਲਾ ਲਾਂਗੇ ਪੇੜੇ ਨੂੰ ਤੇ ਹੁਣ ਆਪਾਂ ਆਲੂ ਮਸਾਲਾ ਭਰ ਲਾਂਗੇ। ਹੁਣ ਆਪਾਂ ਇੱਕ ਵਾਰੀ ਇਸ ਤਰ੍ਹਾਂ ਬੰਦ ਕਰ ਦਿੰਨੇ ਆ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਬੰਦ ਕਰ ਦਿੰਦੇ ਹਾਂ। ਇਹਨੂੰ ਤੋੜ ਦੇਣਾ ਹੈਗਾ, ਇਸ ਤਰ੍ਹਾਂ ਨੱਪਿਓ ਨਾ, ਨਹੀਂ ਤਾਂ ਫਿਰ ਗੰਢ ਜਿਹੀ ਬਣ ਜੂਗੀ ਤੇ ਮੋਟਾ ਜਿਹਾ ਰਹਿ ਜੂਗਾ। ਇਸ ਤਰ੍ਹਾਂ ਇਹਨੂੰ ਨੱਪ ਦੇਣਾ ਹੈਗਾ। ਜਿਹੜਾ ਆਪਾਂ ਆਲੂ ਮਸਾਲਾ ਕਚੌਰੀ ਦੇ ਵਿੱਚ ਭਰਿਆ ਗਾ ਨਾ, ਉਹ ਸਾਰਾ ਇਸ ਤਰ੍ਹਾਂ ਫਿਰ ਫੈਲ ਜਾਂਦਾ ਹੈਗਾ। ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਕਚੌਰੀਆਂ ਬਣਾ ਕੇ ਰੈਡੀ ਕਰ ਲਾਂਗੇ। ਹਾਂਜੀ, ਸਾਰੀਆਂ ਕਚੌਰੀਆਂ ਫਰਾਈ ਕਰਨ ਵਾਸਤੇ ਆਪਾਂ ਰੈਡੀ ਕਰ ਲਈਆਂ ਗਾ ਤੇ ਹੁਣ ਆਪਾਂ ਚੱਲਦੇ ਹਾਂ ਇਹਨਾਂ ਨੂੰ ਫਰਾਈ ਕਰਨ ਵਾਸਤੇ। ਹਾਂਜੀ, ਕਚੌਰੀਆਂ ਨੂੰ ਫਰਾਈ ਕਰਨ ਵਾਸਤੇ ਤੇ ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਤੇਲ ਆਪਾਂ ਗਰਮ ਕਰ ਲਿਆ ਤੇ ਹੁਣ ਆਪਾਂ ਇੱਕ ਇੱਕ ਕਚੌਰੀ ਚੱਕ ਲਾਂਗੇ ਤੇ ਤੇਲ ਦੇ ਵਿੱਚ ਆਪਾਂ ਛੱਡਦੇ ਜਾਵਾਂਗੇ। ਗੈਸ ਆਪਾਂ ਇੱਕ ਵਾਰੀ ਮੀਡੀਅਮ ਜਿਹੀ ਰੱਖਾਂਗੇ। ਇੱਕ ਵਾਰੀ ਆਪਾਂ ਤਿੰਨ ਕਚੌਰੀਆਂ ਹੀ ਪਾਈਆਂ ਤੇ ਚਮਚ ਦੇ ਨਾਲ ਆਪਾਂ ਹਲਕਾ ਹਲਕਾ ਤੇਲ ਉੱਪਰ ਪਾ ਦਾਂਗੇ। ਨਾਲੇ ਤਾਂ ਕਚੌਰੀਆਂ ਨੂੰ ਥੱਲਿਓਂ ਸੇਕ ਲੱਗ ਜੂਗਾ ਤੇ ਉੱਪਰ ਆਪਾਂ ਤੇਲ ਪਾਈ ਜਾਵਾਂਗੇ, ਉੱਪਰੋਂ ਵੀ ਵਧੀਆ ਸੇਕ ਲੱਗ ਜੂਗਾ। ਹੁਣ ਕਚੌਰੀਆਂ ਨੂੰ ਆਪਾਂ ਪਲਟ ਦਿੰਨੇ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕਚੌਰੀਆਂ ਬਣੀ ਜਾਂਦੀਆਂ ਆਪਣੀਆਂ। ਹਲਕਾ ਹਲਕਾ ਸੇਕ ਲੱਗ ਗਿਆ ਕਚੌਰੀਆਂ ਨੂੰ। ਜੇ ਜ਼ਿਆਦਾ ਆਪਾਂ ਤੇਜ਼ ਰੱਖਾਂਗੇ ਨਾ ਅੱਗ, ਤੇ ਫਿਰ ਇੱਕੇ ਵਾਰੀ ਪੱਕ ਜਾਣਗੀਆਂ, ਵਿੱਚੋਂ ਥੋੜ੍ਹੀਆਂ ਜਿਹੀਆਂ ਕੱਚੀਆਂ ਰਹਿ ਜਾਣਗੀਆਂ। ਇਸ ਕਰਕੇ ਆਪਾਂ ਮੀਡੀਅਮ ਜਿਹੇ ਗੈਸ 'ਤੇ ਆਪਾਂ ਇਹਨਾਂ ਨੂੰ ਪਕਾਵਾਂਗੇ, ਫਿਰ ਚੰਗੀ ਤਰ੍ਹਾਂ ਖਸਤਾ ਬਣ ਜਾਂਦੀਆਂ। ਚਮਚ ਦੇ ਨਾਲ ਇਹਨੂੰ ਉਲਟ ਪੁਲਟ ਕਰਦੇ ਰਹਿਣਾ ਕਿ ਵਧੀਆ ਦੋਨੇ ਪਾਸੇ ਵਧੀਆ ਸੇਕ ਲੱਗ ਜੇ ਕਚੌਰੀਆਂ ਨੂੰ। ਹਾਂਜੀ, ਦੋਨੇ ਪਾਸੇ ਵਧੀਆ ਕਚੌਰੀਆਂ ਆਪਣੀਆਂ ਪੱਕ ਗਈਆਂ, ਬਹੁਤ ਵਧੀਆ ਕਲਰ ਆ ਗਿਆ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਤੇਲ ਚੋਂ ਕੱਢ ਲੈਂਦੇ ਆ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਤੇਲ ਨਿਚੋੜ ਲਾਂਗੇ। ਤੇ ਰੱਖ ਦਾਂਗੇ ਪਲੇਟ ਦੇ ਵਿੱਚ। ਕਿੰਨੀਆਂ ਵਧੀਆ ਕਚੌਰੀਆਂ ਬਣੀਆਂ ਆਂ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹ ਕਚੌਰੀਆਂ ਬਣਾ ਕੇ ਤਿਆਰ ਕੀਤੀਆਂ ਆਂ। ਬਾਕੀ ਦੀਆਂ ਕਚੌਰੀਆਂ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਹਾਂਜੀ, ਬਾਕੀ ਦੀਆਂ ਕਚੌਰੀਆਂ ਵੀ ਆਪਾਂ ਫਰਾਈ ਕਰ ਲਈਆਂ ਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਫਰਾਈ ਹੋ ਗਈਆਂ। ਤੇ ਉਸੇ ਤਰ੍ਹਾਂ ਆਪਾਂ ਰੱਖ ਦਾਂਗੇ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਦਾ ਤੇਲ ਨਿਚੋੜ ਕੇ।
ਤੇ ਗੈਸ ਕਰ ਦਾਂਗੇ ਆਪਾਂ ਬੰਦ। ਹਾਂਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਆਪਾਂ ਕਚੌਰੀਆਂ ਬਣਾ ਕੇ ਤਿਆਰ ਕੀਤੀਆਂ ਆਈਆਂ। ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਇਹ ਕਚੌਰੀਆਂ ਬਣਾਈਆਂ ਤੇ ਕਿੰਨੀਆਂ ਵਧੀਆ ਬਣੀਆਂ ਕਚੌਰੀਆਂ। ਤੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਚਾਹੇ ਤੁਸੀਂ ਹਰੀ ਚਟਨੀ ਦੇ ਨਾਲ ਵੀ ਇਹਨੂੰ ਖਾ ਸਕਦੇ ਹੋ ਤੇ ਚਾਹੇ ਤੁਸੀਂ ਇਹਨੂੰ ਟਮਾਟੋ ਸੌਸ ਨਾਲ ਵੀ ਖਾ ਸਕਦੇ ਹੋ। ਹੁਣ ਮੈਂ ਤੁਹਾਨੂੰ ਇੱਕ ਕਚੌਰੀ ਸਰਵ ਕਰਕੇ ਦਿਖਾਉਂਗੀ ਵੀ ਆਪਾਂ ਇਹਨੂੰ ਸਰਵ ਕਿਵੇਂ ਕਰ ਸਕਦੇ ਹਾਂ। ਕਿੰਨੀ ਵਧੀਆ ਬਣੀ ਹੈਗੀ ਕਚੌਰੀ। ਆਪਾਂ ਦੋ ਕਚੌਰੀਆਂ ਬਣਾਉਣੇ ਆ, ਇਹ ਤਾਂ ਗਰਮ ਹੈਗੀਆਂ। ਉੱਪਰ ਆਪਾਂ ਪਾ ਦਾਂਗੇ ਹੁਣ ਟਮਾਟਰਾਂ ਦੀ ਸੌਸ। ਹਰੀ ਚਟਨੀ ਵੀ ਆਪਾਂ ਪਾ ਸਕਦੇ ਹਾਂ, ਜੇ ਤੁਹਾਨੂੰ ਹਰੀ ਚਟਨੀ ਪਸੰਦ ਆ ਤਾਂ। ਹਾਂਜੀ, ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਤੇ ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।